ਜੇ ਐਂਡ ਕੇ ਤੋਂ ਨਾ, ਜੰਮੂ ਤੋਂ ਇੱਕ ਬੱਚਾ ਆਇਆ ਪਿੱਛੇ ਜੇ, ਐਸੇ ਸਾਲ ਦੀ ਗੱਲ ਹੈ, ਐਸੇ ਸਾਲ ਦੀ ਜਨਵਰੀ ਫਰਵਰੀ, ਡੇਟ ਕਿਹੜੀ ਸੀ? ਵੀਹ ਫਰਵਰੀ। ਆਹ ਡੇਟ ਨੋਟ ਕਰਿਓ ਤੇ YouTube ਦੇ ਉੱਤੇ ਉਹਦੀ ਵੀਡੀਓ ਪਈ ਹੋਈ ਹੈ। ਵੀਹ ਫਰਵਰੀ ਦੋ ਹਜ਼ਾਰ ਚੌਵੀ, ਇਸੇ ਸਾਲ ਇੱਕ ਪੰਥਕ ਅਸੈਂਬਲੀ ਰੱਖੀ ਗਈ ਲੁਧਿਆਣੇ ਵਿੱਚ। ਵੱਖ-ਵੱਖ ਸਟੇਟਾਂ ਚੋਂ ਨੌਜਵਾਨ ਆਏ ਉੱਥੇ। ਉੱਥੇ ਇੱਕ ਨੌਜਵਾਨ ਆਇਆ ਜੰਮੂ ਤੋਂ, ਉਹਦੀਆਂ ਦੋਵੇਂ ਬਾਹਾਂ ਹੈ ਨਹੀਂ ਜੀ, ਕਾਰ ਵੀ ਚਲਾਉਂਦਾ ਆਪਣੀ, ਦੋਵੇਂ ਬਾਹਾਂ ਹੈ ਨਹੀਂ। ਹੁਣ ਤੁਸੀਂ ਆਪੇ ਨੈਟ ਤੇ ਭਰ ਕੇ ਵੇਖ ਲਿਓ ਕਿੱਦਾਂ ਚਲਾਉਂਦਾ। ਦੋਵੇਂ ਬਾਹਾਂ ਹੈ ਨਹੀਂ, ਕਾਰ ਚਲਾਉਂਦਾ ਤੇ ਬਾਹਾਂ ਵਾਲਿਆਂ ਦੇ ਕੋਲ ਸ਼ਾਇਦ ਓਨੇ ਮੈਡਲ ਨਾ ਹੋਣ ਜਿੰਨੇ ਉਹਦੇ ਗਲ 'ਚ ਮੈਡਲ ਨੇ ਪੜ੍ਹਾਈ ਦੇ ਬੇਸ ਤੇ। ਅੱਛਾ, ਪੱਗ ਵੀ ਬੜੀ ਕਮਾਲ ਦੀ ਠੋਕ ਕੇ ਬੰਨ੍ਹਦਾ। ਨਿੱਕਾ ਹੁੰਦਾ ਸੀ, ਕਿਤੇ ਘਟਨਾ ਵਾਪਰ ਗਈ, ਕੋਈ ਬਿਜਲੀ ਦੀਆਂ ਤਾਰਾਂ ਸਪਾਰ ਜੋ ਵੀ ਹੋਇਆ, ਕਿਤੇ ਖੇਡਦਾ ਸੀ, ਉਹ ਦੋਵੇਂ ਬਾਹਾਂ ਕੱਟੀਆਂ ਗਈਆਂ। ਹੱਥ ਹੈਗੇ ਉਹਦੇ, ਬਾਹਾਂ ਨਹੀਂ ਹੈਗੀਆਂ ਤੇ ਲਕੀਰਾਂ ਕਿੱਥੋਂ ਹੋਣੀਆਂ? ਲਕੀਰਾਂ ਇੱਥੇ ਨਹੀਂ ਹੁੰਦੀਆਂ, ਲਕੀਰਾਂ ਇੱਥੇ ਹੁੰਦੀਆਂ ਦਿਮਾਗ 'ਚ। ਦਿਮਾਗ ਉੱਚਾ ਚੁੱਕੋ, ਜ਼ਿੰਦਗੀ ਖੂਬਸੂਰਤ ਬਣ ਜਾਏਗੀ। ਜਦੋਂ ਅਸੀਂ ਆਪਣਾ ਦਿਮਾਗ ਹੀ ਨਹੀਂ ਵਰਤਣਾ, ਜਦੋਂ ਅਸੀਂ ਭਗਤ ਕਬੀਰ ਦੇ ਬਚਨ ਪੜ੍ਹਦੇ ਹਾਂ, ਗਗਨ ਦਮਾਮਾ ਬਾਜਿਓ, ਉਹ ਗਗਨ ਕੀ ਹੈ ਭਲਾ? ਸਭ ਤੋਂ ਉੱਚਾ ਗਗਨ ਆਕਾਸ਼ ਹੈ। ਆੜਾ ਆਕਾਸ਼ ਹੈ, ਇਹਨੂੰ ਗਗਨ ਕਹਿੰਦੇ ਆਪਾਂ। ਪੜ੍ਹ ਬਾਣੀ 'ਚ ਪੜ੍ਹਦੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਜਿਵੇਂ ਸਭ ਤੋਂ ਉੱਚਾ ਗਗਨ ਹੈ, ਸਾਡੇ ਸਰੀਰ 'ਚ ਸਭ ਤੋਂ ਉੱਚਾ ਕੀ ਹੈ? ਗਗਨ। ਗਗਨ ਕੀ ਹੈ? ਦਿਮਾਗ। ਜਿਹਦਾ ਦਿਮਾਗ ਕੰਮ ਕਰਦਾ, ਉਹਦੀ ਜੇ ਹੱਥ ਬਾਂਹ ਨਾ ਵੀ ਕੰਮ ਕਰਦੀ ਹੋਵੇ ਚੰਗਾ ਭਲਾ ਹੁੰਦਾ, ਤੇ ਜਿਹਦਾ ਆਹ ਨਾ ਕੰਮ ਕਰਦਾ ਹੋਵੇ, ਜਿਹੜੇ ਵਿਚਾਰੇ ਮੰਦਬੁੱਧੀ ਹੁੰਦੇ ਆ, ਹੱਥ ਪੈਰ ਤੇ ਉਹਨਾਂ ਦੇ ਸਾਡੇ ਨਾਲੋਂ ਵੀ ਵਧੀਆ ਹੁੰਦੇ ਆ, ਪਰ ਆਹ ਕੰਮ ਨਹੀਂ ਕਰਦਾ। ਸਤਿਗੁਰ ਨੇ ਸਭ ਤੋਂ ਵੱਧ ਜ਼ੋਰ ਤਾਂ ਮੇਰੀਓ ਭੈਣੋ, ਮੇਰੇ ਵੀਰੋ, ਗੁਰਸਿੱਖ ਪਿਆਰਿਓ, ਇਹਦੀ ਵਰਤੋਂ ਕਰੋ। ਗੁਰੂ ਨੇ ਆਖਿਆ ਇਸ ਦਿਮਾਗ ਦੇ ਵਿੱਚ ਚੰਗੀਆਂ ਵਿਚਾਰਾਂ ਪਾਓ, ਗੁਰੂ ਦਾ ਉਪਦੇਸ਼ ਪਾਓ, ਬਾਣੀ ਕੰਨਾਂ ਨਾਲ ਧਿਆਨ ਨਾਲ ਸੁਣੋ। ਗਗਨ ਦਮਾਮਾ ਬਾਜਿਓ। ਜਦੋਂ ਐਸ ਗਗਨ ਵਿੱਚ ਦਮਾਮਾ ਵੱਜਦਾ ਨਾ, ਐਦਾਂ ਪੀ ਰਿਹਾ ਹੁੰਦਾ ਬੰਦਾ ਨਸ਼ਾ, ਦੂਜਾ ਉਹਨੂੰ ਸਿਰਫ ਟਾਂਚ ਹੀ ਮਾਰਦਾ, ਕਹਿੰਦਾ ਗੱਲਾਂ ਤੇ ਬੜੀਆਂ ਬੜੀਆਂ ਗਿਆਨ ਦੀਆਂ ਕਰਦਾ, ਨਸ਼ਾ ਤੇ ਤੇਰੇ ਗਲੋਂ ਲਹਿੰਦਾ ਨਹੀਂ। ਕਹਿੰਦਾ ਲੈ ਅੱਜ ਛੱਡਿਆ। ਤੇ ਕਈ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਨਸ਼ਾ ਕਰਦਿਆਂ ਇਦਾਂ ਨਸ਼ਾ ਕਰ ਰਹੇ ਸੀ, ਪੀ ਰਹੇ ਸੀ, ਪੀਂਦਿਆਂ ਕਹਿਤਾ ਚਾਲੀ ਸਾਲ ਹੋ ਗਏ, ਤੀਹ ਸਾਲ ਹੋ ਗਏ, ਵੀਹ ਸਾਲ ਹੋ ਗਿਆ, ਬੰਦਾ ਪਰਤ ਕੇ ਨਸ਼ੇ ਵਾਲੇ ਬੰਨੇ ਗਿਆ ਹੀ ਨਹੀਂ। ਕਿਉਂ? ਕਿਉਂਕਿ ਇੱਥੇ ਦਮਾਮਾ ਵੱਜ ਗਿਆ। ਹੋਣਗੇ ਕਈ ਬੰਦੇ ਤੁਹਾਡੇ 'ਚ ਕੋਈ ਨਾ ਕੋਈ ਇੱਕ ਅੱਧਾ ਸੂਰਮਾ ਬੈਠਾ ਹੋਊਗਾ, ਕਈ ਘਰਾਂ 'ਚ ਬੈਠੇ ਸੁਣਦੇ ਹੋਣੇ ਆ। ਇਹ ਮਨ ਇਦਾਂ ਦਾ, ਕਿਸੇ ਡਾਕਟਰ ਕੋਲ ਦਵਾਈ ਨਹੀਂ ਲਈ, ਕਿਸੇ ਕੋਲ ਹੈਲਪ ਨਹੀਂ ਲਈ, ਬਸ ਵੱਡੇ ਤੋਂ ਵੱਡੇ ਨਸ਼ੇੜੀ ਵੀ। ਇੱਕ ਮੈਂ ਬੇਨਤੀ ਕਰਾਂ, ਆ ਜਿਹੜੇ ਨਸ਼ੇ ਵੀ ਕਰਦੇ ਨੇ ਨੌਜਵਾਨ, ਜਿੱਦਣ ਤਹੱਈਆ ਕਰ ਲੈਣ ਨਾ ਮੈਂ ਗਲੋਂ ਲਾਹੁਣਾ ਕਲੰਕ, ਤੇ ਕਿਸੇ ਮੈਡੀਸਨ ਦੀ ਲੋੜ ਨਹੀਂ। ਬੰਦੇ 'ਚ ਹੀ ਇੰਨੀ ਵੱਡੀ ਪਾਵਰ ਹੈ, ਤੁਸੀਂ ਆਪਣੇ ਆਪ ਨੂੰ ਆਪੇ ਠੀਕ ਕਰਕੇ ਇਸ ਕੋਹੜ ਨੂੰ ਆਪਣੇ ਗਲੋਂ ਲਾਹ ਸਕਦੇ ਹੋ।
ਪਰ ਤੁਹਾਨੂੰ ਆਪਣੇ ਅੰਦਰ ਮਜ਼ਬੂਤੀ ਲਿਆਉਣੀ ਪੈਣੀ ਵੀ ਮੈਨੂੰ ਇਹਦੀ ਲੋੜ ਨਹੀਂ। ਕਿਸੇ ਵੀ ਚੀਜ਼ ਦੇ ਗੁਲਾਮ ਨਾ ਬਣੋ। ਚਾਹ ਦਾ ਗੁਲਾਮ ਵੀ ਬੰਦੇ ਨੂੰ ਨਹੀਂ ਬਣਨਾ ਚਾਹੀਦਾ। ਪੁਰਾਣੇ ਬਜ਼ੁਰਗ ਆਪਣੇ ਸਾਡੇ ਕੋਲ ਨਾ ਉੱਥੇ ਜਦੋਂ ਅਸੀਂ ਕਿਸਾਨੀ ਅੰਦੋਲਨ ਸੀ ਨਾ ਉੱਥੇ ਲੁਧਿਆਣੇ ਦਿੱਲੀ ਦੇ ਬਾਰਡਰ ਤੇ, ਤੇ ਉੱਥੇ ਸਾਡੇ ਕੋਲ ਇੱਕ ਬਜ਼ੁਰਗ ਆਇਆ, ਰੰਗ ਬਜ਼ੁਰਗ ਦਾ ਲਾਲ। ਪੁੱਛਿਆ ਬਾਪੂ ਉਮਰ ਕਿੰਨੀ ਆ? ਉਹ ਕਹਿੰਦਾ ਪੁੱਤਰ ਮੇਰੀ ਉਮਰ ਬਿਆਸੀ ਸਾਲ ਹੈ। ਬਾਪੂ ਜੀ ਖੁਰਾਕ ਕੀ ਤੁਹਾਡੀ? ਪੁੱਛ ਬੰਦਾ ਰਾਜ ਪੁੱਛਦਾ ਹੀ ਆ ਜਦੋਂ ਇੰਨੀ ਉਮਰ ਹੋਵੇ ਤੇ ਰੰਗ ਫੇਰ ਵੀ ਦਗਦਾ ਕਰਦਾ ਹੋਵੇ। ਆਂਦਾ ਪੁੱਤਰ ਮੈਂ ਪ੍ਰਸ਼ਾਦਾ ਨਹੀਂ ਛਕਦਾ। ਅਸੀਂ ਕਿਹਾ ਵੀ ਕਮਾਲ ਹੈ ਜੇ ਪ੍ਰਸ਼ਾਦਾ ਛ ਕੀ ਛਕਦੇ ਹੋ? ਕਹਿੰਦੇ ਸੁੱਖ ਨਾਲ ਮੱਝਾਂ ਗਾਵਾਂ ਵਾਧੂ ਆ ਘਰ 'ਚ, ਤੇ ਮੈਂ ਦਹੀਂ ਦਾ ਕੌਲਾ ਸਵੇਰੇ ਛੇ ਵਜੇ ਉੱਠ ਕੇ, ਜਦੋਂ ਮੈਂ ਉੱਠਦਾ ਤੜਕੇ ਚਾਰ ਵਜੇ ਆ, ਤੇ ਛੇ ਵਜੇ ਮੈਂ ਦਹੀਂ ਦਾ ਕੌਲਾ ਇੱਕ ਪੂਰਾ ਭਰ ਕੇ ਪੀਨਾ ਵਾਂ। ਮੈਂ ਕਿਹਾ ਜੀ ਕਿੰਨਾ ਆਂਦਾ? ਅੱਧਾ ਕਿਲੋ ਦਹੀਂ ਹੁੰਦਾ, ਕੌਲਾ ਇੱਕ ਮੇਰਾ ਪੂਰਾ ਆਂਦਾ, ਉੱਤੇ ਹੱਥ ਫਿਰਨਾ ਚਾਹੀਦਾ ਕੌਲੇ ਉੱਤੇ ਪੂਰਾ, ਵੀ ਮਾਸਾ ਵੀ ਕੰਢਾ ਨੀਵਾਂ ਨਹੀਂ ਚਾਹੀਦਾ। ਅਸੀਂ ਕਿਹਾ ਉਸ ਤੋਂ ਬਾਅਦ? ਕਹਿੰਦੇ ਉਸ ਤੋਂ ਬਾਅਦ ਮੈਂ ਬਾਕੀ ਕੰਮ ਕਾਰ ਕਰਦਾ ਆਪਣੇ ਮਾੜੇ ਮੋਟੇ ਬੱਚਿਆਂ ਨਾਲ, ਦੁਪਹਿਰੇ ਬਾਰਾਂ ਵਜੇ ਫੇਰ ਪੀਣਾ ਦਹੀਂ ਮੈਂ, ਛੇਆਂ ਘੰਟਿਆਂ ਬਾਅਦ ਸ਼ਾਮੀ ਛੇ ਵਜੇ ਫੇਰ ਪੀਣਾ। ਤੇ ਅਸੀਂ ਹੱਸ ਪਏ। ਅਸੀਂ ਕਿਹਾ ਬਾਪੂ ਜੀ ਰਿਸ਼ਤੇਦਾਰਾਂ ਕੋਲ ਵੀ ਜਾਂਦੇ ਹੋ? ਕਹਿੰਦੇ ਜਿੰਨਾ ਕੋਲ ਡੇਢ ਕਿਲੋ ਦਹੀਂ ਆਪਣੇ ਘਰ ਤੋਂ ਵੱਧ ਹੋਊਗਾ ਉਹ sidhu ਮੈਨੂੰ। ਬੋਲੋ ਜੀ। ਤੇ ਸਾਡੇ ਕਈ ਬੰਦਾ ਕਰਦੇ ਆ, ਦੁੱਧ ਵੇਚ ਆਉਂਦੇ ਆ ਤੇ ਸ਼ਰਾਬ ਦੀ ਬੋਤਲ, ਸ਼ਰਾਬ ਦੀ ਬੋ- ਜਿਵੇਂ ਭਾਈ ਗੁਰਦਾਸ ਨੇ ਲਿਖਿਆ ਗੁੱਜਰ ਗੋ ਰਸ ਵੇਚ ਕੇ, ਗੋ ਕਹਿੰਦੇ ਗਾਂ ਨੂੰ, ਰਸ ਕਹਿੰਦੇ ਦੁੱਧ ਨੂੰ, ਗੁੱਜਰ ਗੋ ਰਸ ਵੇਚ ਕੇ ਖਲ ਸੂੜੀ ਆਣੇ। ਗੁੱਜਰ ਦੁੱਧ ਵੇਚ ਕੇ ਤੇ ਖਲ ਲੈ ਆਉਂਦਾ। ਗੁੱਜਰ ਤੇ ਚੰਗਾ ਨਾ, ਉਹ ਖਲ ਤਾਂ ਲਿਆਉਂਦਾ ਵੀ ਦੁੱਧ ਹੋਰ ਦੇਵੇ, ਉਹ ਤੇ ਫੇਰ ਵੀ ਚੰਗਾ। ਤੇ ਕਈ ਸਾਡੇ ਦੁੱਧ ਵੇਚ ਕੇ, ਮਤਲਬ ਮੰਨ ਲਓ ਘਰ ਵਾਲੀ ਨੇ ਘਰ ਵਾਲੇ ਨੂੰ ਡ- ਡੋਲਣੀ 'ਚ ਪਾ ਕੇ ਦੇਤਾ ਵੀ ਤੂੰ ਵੇਚ ਆ, ਮਹੀਨੇ ਬਾਅਦ ਹਿਸਾਬ ਹੋਣਾ, ਉਹਨੂੰ ਕਹਿੰਦਾ ਵਿੱਚੋਂ ਦੋ ਕੁ ਤਿੰਨ ਲੀਟਰ, ਪੰਜ ਲੀਟਰ, ਦਸ ਲੀਟਰ ਪਾਸੇ ਰੱਖ ਲਈ, ਮੇਰਾ ਵੀ ਤੇ ਗੁਜ਼ਾਰਾ ਹੋਣਾ ਚਾਹੀਦਾ ਨਾ। ਕਈ ਘਰੇ ਕੁੰਡੀਆਂ ਲਾਈ ਜਾਂਦੇ ਆ। ਆਪਾਂ ਮੰਤਰੀਆਂ ਨੂੰ ਰੋਂਦੇ ਆ, ਕਈਆਂ ਨੇ ਘਰ ਨਹੀਂ ਛੱਡੇ ਆਪਣੇ।